ਸੋ ਗੁਰਮੁਖ ਮਿਲਣ ਵਾਸਤੇ ਆਏ, ਉਹਨਾਂ ਵਿਚਾਰ ਕੀਤੀ ਕਿ ਬਾਣੀ ਵੀ ਪੜ੍ਹਦੇ ਹਾਂ, ਸਿਮਰਨ ਵੀ ਕਰਦੇ ਹਾਂ, ਪਰ ਆਨੰਦ। ਅੱਗੋਂ ਇਹ ਵਿਚਾਰ ਹੋਈ, ਠੀਕ ਹੈ, ਤੁਸੀਂ ਬਾਣੀ ਵੀ ਪੜ੍ਹਦੇ ਹੋ, ਸਿਮਰਨ ਵੀ ਕਰਦੇ ਹੋ, ਆਨੰਦ ਦੀ ਅਵਸਥਾ ਵਾਸਤੇ ਜੋ ਸੱਚੇ ਪਾਤਸ਼ਾਹ ਕਿਰਪਾ ਕਰਦੇ ਜੇ ਨਾ, ਭਈ ਉਹਦੇ ਵਿੱਚ ਇਹ ਬੇਨਤੀ ਕੀਤੀ ਗੁਰਮੁਖਾਂ ਨੂੰ, ਭਈ ਕਿਰਤ ਵੀ ਬਹੁਤ ਸਾਡੀ ਸ਼ੁੱਧ ਹੋਣੀ ਚਾਹੀਦੀ ਹੈ। ਜੋ ਕੰਮ ਕਰਦੇ ਆ ਨਾ, ਜੋ ਰੋਜੀ ਰੋਟੀ ਜਾਂ ਕਿਰਤ ਕਰਦੇ ਆ, ਉਹ ਬੜੀ ਸ਼ੁੱਧ ਹੋਣੀ ਚਾਹੀਦੀ ਆ। ਕਿਉਂਕਿ ਕਈ ਵਾਰ ਅਸੀਂ ਪਾਠ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਮਹਾਰਾਜ ਦੇ ਸਥਾਨਾਂ ਤੇ ਜਾਂਦੇ ਵੀ ਹਾਂ, ਜਾਣੇ ਅਣਜਾਣੇ ਵਿੱਚੋਂ ਅਸੀਂ ਬਹੁਤ ਵੱਡੀ ਭੁੱਲ ਕਰ ਬੈਠਦੇ ਹਾਂ, ਜਿਸ ਦਾ ਪਤਾ ਸਾਨੂੰ ਸਤ ਸੰਗਤ 'ਚ ਜੋ ਜਾਂਦੇ ਹਾਂ ਨਾ, ਫਿਰ ਪਤਾ ਲੱਗਦਾ। ਸੋ ਉਹਨਾਂ ਗੁਰਮੁਖਾਂ ਨਾਲ ਗੱਲ ਕੀਤੀ ਕਿ ਗੁਰਮੁਖੋ, ਕਈ ਵਾਰ ਅਸੀਂ ਲੋੜ ਪੈਣ ਤੇ ਕਿਸੇ ਕੋਲੋਂ ਕੋਈ ਵਸਤੂ, ਕੋਈ ਪੈਸੇ ਉਧਾਰੇ ਲੈ ਲੈਂਦੇ ਹਾਂ ਨਾ, ਤੇ ਅਕਸਰ ਅਸੀਂ ਦਾਅਵਾ ਕਰਦੇ ਹਾਂ ਬੜੇ ਧਾਰਮਿਕ ਹਾਂ, ਪਰ ਅਸੀਂ ਉਸ ਦਾ ਜਦੋਂ ਪੈਸੇ ਉਹ ਸਾਡੀ ਮਜਬੂਰੀ ਵੇਖ ਕੇ ਸਾਨੂੰ ਉਹ ਪੈਸੇ ਸਾਡੀ ਹੈਲਪ ਕਰਦਾ ਨਾ, ਤੇ ਅਸੀਂ ਉਹਨੂੰ ਟਿੱਚ ਜਾਣਦੇ ਹਾਂ। ਉਹ ਰੋਂਦਾ ਕੁਰਲਾਉਂਦਾ ਹਾੜੇ ਕੱਢਦਾ ਵੀ ਮੇਰੇ ਪੈਸੇ ਵਾਪਸ ਕਰ ਦੇ, ਬਹੁਤ ਔਖੇ ਮੈਂ ਬੱਚਿਆਂ ਦੇ ਮੂੰਹ ਵਿੱਚੋਂ ਵੀ ਲਾ ਲਓ ਬਚਾ ਕੇ ਤੇ ਕਮਾਏ ਵੀ ਵਾਪਸ ਕਰ ਦੇ। ਅਸੀਂ ਟਿੱਚ ਜਾਣਦੇ ਹਾਂ ਤੇ ਦਾਅਵਾ ਕੀ ਕਰਦੇ ਹਾਂ ਵੀ ਅਸੀਂ ਪਰਮੇਸ਼ਰ ਦੇ ਨੇੜੇ ਹਾਂ। ਸੋ ਗੁਰਮੁਖੋ ਉਹਨਾਂ ਨਾਲ ਵਿਚਾਰ ਕੀਤੀ ਵੀ ਐਸੇ ਜੀਵ ਨੂੰ Gurbani ਅਨੁਸਾਰ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ, ਢੋਈ ਨਹੀਂ ਮਿਲਦੀ, ਜੋ ਕੀਤੇ ਹੋਏ ਕਿਸੇ ਦੇ ਅਹਿਸਾਨ ਨੂੰ ਭੁੱਲ ਜਾਵੇ। ਕਿਸੇ ਨੇ ਅਹਿਸਾਨ ਸਾਡੇ ਤੇ ਅਹਿਸਾਨ ਕੀਤਾ ਤੇ ਬੰਦਾ ਭੁੱਲ ਜਾਵੇ ਨਾ, ਤੇ ਨਰਕਾਂ 'ਚ ਵੀ ਜਗ੍ਹਾ ਨਹੀਂ ਜੇ ਮਿਲਦੀ। ਜਿੰਨੀਆਂ ਮਰਜ਼ੀ ਉਧਾਰਨਾਂ ਆਪਾਂ ਲੈ ਲਈਏ, ਸੱਚੇ ਪਾਤਸ਼ਾਹ Gurbani 'ਚ ਦੱਸਦੇ ਆ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮੀ ਤਾਂ ਭਰੇ ਜਾਂ ਮੁਰਗਾਰ ਨਾ ਖਾਏ। ਆਂਦੇ ਵੀ ਉਹ ਕਿਸੇ ਦਾ ਹੱਕ ਖਾਣਾ ਜਿਹੜਾ ਨਾ, ਉਹ ਇੰਨਾ ਮਾੜਾ ਵਾ ਵੀ ਉਹਦੀ ਮਿਸਾਲ ਨਹੀਂ ਦਿੱਤੀ ਜਾ ਸਕਦੀ। ਸੋ ਇਹ ਕਿਹਾ ਵੀ ਉਹ ਉਹਨਾਂ ਦੇ ਸੱਚੇ ਪਾਤਸ਼ਾਹ ਰਹਿਮਤ ਕਰੇ, ਉਹਨਾਂ ਦੇ ਮਨ ਤੇ ਕਿਤੇ ਮਿਹਰ ਪੈ ਜਾਵੇ ਵੀ ਇਹ ਪਾਪ ਕਰਕੇ ਸੰਸਾਰ ਤੋਂ ਨਾ ਜਾਈਏ। ਉਹ ਵੇਖੋ ਜਿਹੜੇ ਇਸਲਾਮ ਧਰਮ ਆ, ਗੁਰਮੁਖ ਸਾਡੇ ਮੁਸਲਮਾਨ ਭਰਾ ਨੇ ਨਾ, ਉਹਨਾਂ ਨੂੰ ਵੀ ਇਹ ਤਕੀਦ ਆ ਕਿ ਜੇ ਤੁਸੀਂ ਹੱਜ ਕਰਨ ਜਾਣਾ ਤੇ ਪਹਿਲੋਂ ਇੱਕ ਰੁਪਈਆ ਵੀ ਕਿਸੇ ਦਾ ਤੁਸੀਂ ਦੇਣਾ ਵੀ ਦੇ ਕੇ ਆਓ, ਨਹੀਂ ਤੇ ਤੁਹਾਡਾ ਹੱਜ ਮਨਜ਼ੂਰ ਨਹੀਂ ਹੋਣਾ। ਸੋ Gurbani ਵੀ ਸਾਨੂੰ ਮਹਾਰਾਜ ਹਰ ਥਾਂ ਤੇ ਇਸ ਚੀਜ਼ ਦਾ ਪੱਕਾ ਕਰ ਰਹੇ ਆ ਕਿ ਕਿਤੇ ਭੁੱਲ ਨਾ ਜਾਇਓ। ਤੋ ਵਿਚਾਰ ਹੋਈ ਵੀ ਉੱਥੇ ਇੱਕ ਗੁਰਮੁਖ, ਹਰਿਆਣੇ ਦੇ ਇੱਕ ਗੁਰਮੁਖ ਨਹੀਂ ਸਹਿਜਧਾਰੀ ਹੋਏ ਆ, ਉਹਨਾਂ ਨੇ ਪਟਵਾਰੀ ਦੀ ਨੌਕਰੀ, ਪਟਵਾਰੀ ਦੀ ਜੌਬ ਕਰਦੇ ਰਹੇ ਸਾਰੀ ਉਮਰ। ਪਟਵਾਰੀ ਦੀ ਜੌਬ ਕੀਤੀ ਸਾਰੀ ਉਮਰ ਤੇ ਅਖੀਰ ਨੂੰ ਰਿਟਾਇਰ ਹੋਏ ਆ। ਤੇ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਰਹਿਮਤ ਕੀਤੀ, ਕਿਤੇ ਦਿਨ ਐਸਾ ਸੁਭਾਗਾ ਆ ਗਿਆ ਕਿ ਸੰਗਤ ਕੀਤੀ ਆ, ਕਰਦੇ ਸਾਰੇ ਹੀ ਆ, ਪਰ ਪਾਤਸ਼ਾਹ ਨੇ ਉਹਨਾਂ ਤੇ ਮਿਹਰ ਕਰਕੇ ਉਹਨਾਂ ਦੇ ਮਨ 'ਚ ਗੱਲ ਵੀ ਪਾ ਦਿੱਤੀ। ਤੋ ਸੰਗਤ ਦੇ ਵਿੱਚ ਪਰਿਕਰਨ ਚੱਲ ਰਿਹਾ ਸੀ ਵੀ ਰਿਸ਼ਵਤ ਲੈਣ ਵਾਲਾ ਬੰਦਾ ਕਦੀ ਵੀ ਜਿਹੜਾ ਇਹ ਕਿੱਥੋਂ ਮੁਕਤ ਨਹੀਂ ਹੋ ਸਕਦਾ, ਬਹੁਤ ਉਹਦੀ ਦੁਰਦਸ਼ਾ ਹੁੰਦੀ, ਭਿਅੰਕਰ ਬਿਮਾਰੀਆਂ ਲੱਗ ਗਈਆਂ। ਸੁਣ ਲਈ ਸਾਰੀ ਉਹਨੇ ਗੱਲ ਸਤ ਸੰਗਤ ਦੇ ਵਿੱਚੋਂ, ਘਰ ਆ ਗਿਆ ਉਹ ਹਰਿਆਣੇ ਦਾ ਪਟਵਾਰੀ, ਤੇ ਘਰ ਆ ਕੇ ਰਾਤ ਨੂੰ ਰੋਟੀ ਵੀ ਨਹੀਂ ਖਾਧੀ ਉਸਨੇ, ਸੌਂ ਗਿਆ। ਤੇ ਸਵੇਰੇ ਉੱਠਿਆ ਨਾ, ਸਵੇਰੇ ਉੱਠ ਕੇ ਕਾਪੀ ਤੇ ਪੈਨ ਲਿਆ ਤੇ ਜਿੰਨਾ ਜਿੰਨਾ ਨੂੰ ਯਾਦ ਸੀ, ਤੀਹ ਤੋਂ ਵੱਧ ਤੀਹ ਸਾਲ ਤੋਂ ਵੱਧ ਉਹਨੇ ਸਰਵਿਸ ਕੀਤੀ ਆ, ਜਿੰਨਾ ਕੁ ਯਾਦ ਆਇਆ ਉਸਨੇ ਕਾਪੀ 'ਤੇ ਲਿਖਿਆ ਵੀ ਫਲਾਣੇ ਕੋ ਸੌ ਲਿਆ, ਫਲਾਣੇ ਕੋ ਦੋ ਸੌ ਲਿਆ, ਢਾਈ ਸੌ ਲਿਆ, ਉਦੋਂ ਇੰਨੇ ਹੀ ਪੈਸੇ ਕਾਫੀ ਸੀ। ਸਾਰੀ ਲਿਸਟ ਬਣਾ ਲਈ ਆ ਤੇ ਤੁਰ ਪਿਆ। ਹੁਣ ਰੋਜ਼ ਦੇ ਰੋਜ਼ ਜਾਂਦਾ ਦੋ ਤਿੰਨਾਂ ਚੌਂ ਘਰਾਂ 'ਚ, ਜਿੱਥੇ ਜਿੱਥੇ ਰਿਹਾ ਦੂਰ ਦੂਰ, ਬੱਸ ਤੇ ਜਾਵੇ, ਆਟੋ ਤੇ ਜਾਵੇ, ਤੇ ਉੱਥੇ ਜਾ ਕੇ ਉਹਨਾਂ ਦਾ ਦਰਵਾਜ਼ਾ ਖੜਕਾਉਂਦਾ, ਬੈਲ ਮਾਰਦਾ। ਅੰਦਰੋਂ ਜਿਹੜਾ ਵੀ ਕੋਈ ਪਰਿਵਾਰ ਦਾ ਜੀਅ ਨਿਕਲਦਾ ਨਾ, ਉਹ ਕਹਿੰਦੇ ਜੀ ਤੁਸੀਂ ਕੌਣ ਜੇ? ਕਹਿੰਦਾ ਜੀ ਆਹ ਮੇਰੇ ਕੋਲੋਂ ਦੋ ਸੌ ਰੁਪਈਆ ਲੈ ਲਓ, ਇਹ ਮੈਂ ਅੱਜ ਤੋਂ ਵੀਹ ਸਾਲ ਪਹਿਲਾਂ ਤੁਹਾਡੇ ਕੋਲੋਂ, ਤੁਹਾਡੇ ਪਰਿਵਾਰ ਦੇ ਫਲਾਣੇ ਮੈਂਬਰ ਕੋਲੋਂ ਰਿਸ਼ਵਤ ਲਈ ਸੀ, ਤੇ ਨਾਲੇ ਵੀ ਮੈਨੂੰ ਮਾਫ ਕਰ ਦਿਓ। ਦੇਖੋ ਕਿੱਡੀ ਉੱਚੀ ਅਵਸਥਾ ਉਸ ਬੰਦੇ ਦੀ ਹੋ ਗਈ, ਉਸ ਜੀਵ ਦੀ ਹੋ ਗਈ। ਸੋ ਇਸ ਤਰ੍ਹਾਂ ਵੰਡੀ ਜਾਂਦਾ ਪੈਸੇ, ਵੰਡੀ ਜਾਂਦਾ, ਵੰਡ ਰੋਜ਼ ਦਾ ਉਹਦਾ ਜਿਹੜਾ ਕੰਮ ਇਹੋ ਬਣ ਗਿਆ। ਤੇ ਇੱਥੋਂ ਤੱਕ ਹੋ ਗਿਆ ਵੀ ਅਖਬਾਰਾਂ ਦੇ ਵਿੱਚ ਵੀ ਉਹਦੀ ਖਬਰ ਛਾਪ ਗਈ ਵੀ ਇੱਕ ਪਟਵਾਰੀ ਆ, ਉਹ ਉਹ ਜਿੰਨੇ ਜਿੰਨੇ ਪੈਸੇ ਰਿਸ਼ਵਤ ਲਈ ਸੀ ਉਹ ਵਾਪਸ ਕਰੀ ਜਾਂਦਾ। ਸਵੇਰੇ ਘਰੋਂ ਨਿਕਲਦਾ, ਅਰਦਾਸ ਕਰਦਾ ਵੀ ਮਹਾਰਾਜ ਜਿੰਨਾ ਮੈਨੂੰ ਚੇਤੇ ਆ ਮੈਂ ਕਰੀ ਜਾਂਦਾ, ਤੂੰ ਚੇਤਾ ਕਰਾ ਦੀ, ਮੈਨੂੰ ਕਈਆਂ ਦਾ ਚੇਤਾ ਹੀ ਭੁੱਲ ਗਿਆ। ਤੇ ਇੱਕ ਸੱਚੇ ਪਾਤਸ਼ਾਹ ਕਿਰਪਾ ਕਰੀ ਵੀ ਵਿਆਜ ਤੇ ਮੈਂ ਦੇ ਨਹੀਂ ਸਕਦਾ, ਭਈ ਮੈਂ ਮੂਲ ਜ਼ਰੂਰ ਦੇਈ ਜਾਊਂਗਾ ਤੇਰੇ ਮੈਂ ਸਤਸੰਗ ਸੁਣਿਆ। ਦੇਖੋ ਧੰਨ ਭਾਗ ਨੇ ਇਹੋ ਜਿਹੇ ਜੀਵ। ਸੋ ਕਰਦਾ ਰਿਹਾ, ਕਰਦਾ ਰਿਹਾ ਤੇ ਅਖਬਾਰਾਂ 'ਚ ਫਿਰ ਖਬਰ ਛਪੀ ਆ ਵੀ ਲੋਕਾਂ ਨੇ ਉੱਥੇ ਹਰਿਆਣੇ 'ਚ ਇਹ ਗੱਲ ਸਾਰੇ ਫੈਲ ਗਈ। ਉਹਦੀ ਫੋਟੋ ਘਰ ਘਰ 'ਚ ਲੱਗਣੀ ਸ਼ੁਰੂ ਹੋ ਗਈ ਪੂਜਾ ਰੂਮਾਂ ਦੇ ਵਿੱਚ, ਜਿੱਥੇ ਪੂਜਾ ਕਰਦੇ ਨਾ ਉਹ, ਉਹਦੀ ਫੋਟੋ ਲਾਉਣੀ ਸ਼ੁਰੂ ਕਰਤੀ ਵੀ ਇਹ ਭਗਵਾਨ ਆ, ਭਗਵਾਨ ਸਮਝ ਕੇ ਤੇ ਉਹਦੀ ਪੂਜਾ ਸ਼ੁਰੂ ਹੋ ਗਈ। ਤੇ ਮਹਾਰਾਜ ਦੀ Gurbani 'ਚ ਵੀ ਫਰਮਾਨ ਆ ਵੀ ਹਰ ਕਾ ਸੇਵਕ ਹਰ ਹੀ ਜਿਹਾ, ਵੀ ਭੇਦ ਨਾ ਜਾਣੋ ਮਾਨਖ ਦੇਹਾ।
ਵੀ ਉਹ ਹਰੀ ਦਾ ਸੇਵਕ ਹਰੀ ਵਰਗਾ ਹੀ ਹੋ ਜਾਂਦਾ, ਉਹਦਾ ਸੁਭਾਅ ਹੀ ਪਰਮੇਸ਼ਰ ਵਰਗਾ ਹੋ ਜਾਂਦਾ। ਬਈ ਉਹ ਵੇਖੋ ਮਹਾਰਾਜ ਆਪਣੇ ਪਿਆਰਿਆਂ ਦੀ ਆਪ ਲਾਜ ਰੱਖਦਾ। ਉਹ ਧੰਨ ਨੇ ਐਸੇ ਜੀਵ ਜਿਹੜੇ ਸੰਸਾਰ ਤੇ ਆ ਕੇ ਆਪਣੀਆਂ ਭੁੱਲਾਂ ਬਖਸ਼ਾ ਕੇ ਬਈ ਸਾਫ਼ ਹੋ ਕੇ ਨਾ, ਸਾਫ਼ ਹੋ ਕੇ ਤੇ ਫਿਰ ਇੱਥੋਂ ਜਾਂਦੇ ਆ। ਸੋ ਐਸੇ ਜੀਵ ਜਿਹੜੇ ਆ, ਉਹਨਾਂ ਦਾ ਸੰਗਤ 'ਚ ਆਉਣ ਦਾ ਵੀ ਧੰਨ ਨੇ ਉਹ ਜਿਨ੍ਹਾਂ ਨੇ Guru ਦਾ ਬਚਨ ਕਮਾਉਂਦੇ ਨੇ। ਸੋ ਇੰਨੀਆਂ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।